ਸੱਚੇ ਪਾਤਸ਼ਾਹ ਸਰੀਰ ਦੀ ਉਮਰ ਛੋਟੀ ਹੈ, ਪੂਰਨ ਹਨ ਬਾਲਾ ਪ੍ਰੀਤਮ ਜੀ, ਸੋਹਣੀ ਪਾਲਕੀ ਵਿੱਚ। ਔਰ ਇਸੇ ਤਰ੍ਹਾਂ ਵੱਡੇ ਮਾਤਾ ਜੀ ਬਾਲਾ ਪ੍ਰੀਤਮ ਜੀ ਦੇ ਦਾਦੀ ਜੀ ਤੇ ਧੰਨ ਧੰਨ ਮਾਤਾ ਗੁਜਰੀ ਜੀ, ਉਹ ਅਲੱਗ, ਗੱਡੀਆਂ ਅਲੱਗ। ਉਸ ਵੇਲੇ ਆਪ ਜੀ ਨੇ ਉੱਥੋਂ ਪਟਨਾ ਸਾਹਿਬ ਦੀ ਧਰਤੀ ਤੋਂ ਚਾਲੇ ਪਾਏ ਨੇ ਸਾਧ ਸੰਗਤ। ਪਹਿਲਾ ਜਿਹੜਾ ਪੜਾਅ ਹੈ ਉਹ ਦਾਨਾਪੁਰ ਕੀਤਾ। ਇਤਿਹਾਸਕਾਰ ਲਿਖਦੇ ਹੈ ਕਿ ਇੱਥੋਂ ਤੱਕ ਸੰਗਤ ਨਾਲ ਆਈ ਹੈ ਪਟਨਾ ਸਾਹਿਬ ਜੀ, ਕੋਈ ਤਾਂ ਠਹਿਰੇ, ਕੋਈ ਨਾਲ ਹੀ ਸੰਗਤ ਇੱਥੇ ਆ ਗਈ। ਇੱਥੇ ਆਪ ਜੀ ਨੇ ਜਿਸ ਵੇਲੇ ਪੜਾਅ ਕੀਤਾ, ਇੱਕ ਬਜ਼ੁਰਗ ਮਾਤਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਥੇ ਆਏ ਸੀ, ਉਹਨੇ ਹਾਂਡੀ ਦੇ ਵਿੱਚ ਖਿਚੜੀ ਬਣਾ ਕੇ ਸੱਚੇ ਪਾਤਸ਼ਾਹ ਜੀ ਨੂੰ ਛਕਾਈ ਸੀ। ਅੱਜ ਵੀ ਸੇਵਾ ਕਰਨੀ ਚਾਹੁੰਦੀ ਹੈ, ਹੱਥ ਜੋੜੇ ਆ। ਬਾਲਾ ਪ੍ਰੀਤਮ ਜੀ ਕਹਿਣ ਲੱਗੇ, ਮਾਤਾ ਸੰਗਤ ਵਾਸਤੇ ਤੇ ਦਾਲ ਪ੍ਰਸ਼ਾਦਾ ਬਣਾਓ, ਤੇ ਜਿਹੜੀ ਹਾਂਡੀ ਵਿੱਚ ਖਿਚੜੀ ਬਣਾ ਕੇ ਸੱਚੇ ਪਾਤਸ਼ਾਹ ਨੌਵੇਂ ਸਤਿਗੁਰੂ ਨੂੰ ਛਕਾਈ ਸੀ, ਉਸੇ ਹਾਂਡੀ ਵਿੱਚ ਖਿਚੜੀ ਬਣਾਓ, ਅਸੀਂ ਉਹ ਖਿਚੜੀ ਛਕਾਂਗੇ। ਕਿੰਨਾ ਚਾਅ ਹੈ ਮਨ ਦੇ ਵਿੱਚ ਮਾਤਾ ਦੇ। ਸੰਗਤਾਂ ਵਾਸਤੇ ਦਾਲ ਸਬਜ਼ੀ ਪ੍ਰਸ਼ਾਦਾ ਤਿਆਰ ਆਦਿ ਕੀਤਾ ਗਿਆ। ਬਾਲਾ ਪ੍ਰੀਤਮ ਜੀ ਵਾਸਤੇ ਉਸੇ ਹਾਂਡੀ ਵਿੱਚ ਖਿਚੜੀ ਬਣਾ ਕੇ ਮਾਤਾ ਨੇ ਛਕਾਈ। ਸਾਹਿਬ ਬੜੇ ਹੀ ਪ੍ਰਸੰਨ ਹੋਏ। ਉਸ ਜਗ੍ਹਾ ਦਾ ਨਾਂ ਹਾਂਡੀ ਵਾਲੀ ਸੰਗਤ ਗੁਰਦੁਆਰਾ ਸਾਹਿਬ ਹੈ। ਸਾਹਿਬ ਕਹਿਣ ਲੱਗੇ ਕਿ ਮਾਤਾ, ਗੁਰੂ ਨਾਨਕ ਸਾਹਿਬ ਦੇ ਘਰ ਦੀ ਸੇਵਾ ਕੀਤੀ ਹੈ, ਸੰਗਤਾਂ ਦੀ ਸੇਵਾ ਕੀਤੀ ਹੈ, ਅਸੀਂ ਬਹੁਤ ਪ੍ਰਸੰਨ ਹਾਂ, ਜੋ ਮੰਗਣਾ ਹੀ ਮੰਗ ਲੈ। ਉਸ ਵੇਲੇ ਉਸ ਬਜ਼ੁਰਗ ਮਾਤਾ ਨੇ ਹੱਥ ਜੋੜ ਕੇ ਆਹ ਬੇਨਤੀ ਕੀਤੀ ਹੈ, ਜੀ ਮੈਂ ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ, ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ ਗੁਰਾ।
ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ ਗੁਰਾ। ਮੈਂ ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ ਗੁਰਾ।
ਮੈਂ ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ ਗੁਰਾ ਜੀ, ਮੈਂ ਬਹੁੜ ਜਨਮ ਨਾ ਆਵਾਂ, ਇਹੋ ਮੇਰੀ ਬੇਨਤੀ ਗੁਰਾ।
ਜੀ ਮੈਂ ਬਹੁੜ ਜਨਮ ਨਾ ਆਵਾਂ ਜੀ,
ਇਹੋ ਮੇਰੀ ਬੇਨਤੀ ਗੁਰਾ।
ਜੀ ਮੈਂ ਬਹੁੜ ਜਨਮ ਨਾ ਆਵਾਂ ਜੀ,
ਇਹੋ ਮੇਰੀ ਬੇਨਤੀ ਗੁਰਾ।
ਜੀ ਮੈਂ ਬਹੁੜ ਜਨਮ ਨਾ ਆਵਾਂ ਜੀ,
ਇਹੋ ਮੇਰੀ ਬੇਨਤੀ ਗੁਰਾ।
ਮਨ ਮੰਦਰ
ਤਨ ਵੇਦ ਕਲੰਦਰ ਘੜੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸੈ, ਬਹੁੜ ਜਨਮ ਨਾ ਆਵਾਂ।
ਮਨ ਵਿਦਿਆ
ਦਇਆਲ ਸੁਖੀ ਮੇਰੀ ਮਾਈ, ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ।
ਅਗਮ
ਗੋਚਰ ਅਗਮ ਅਪਾਰਾ, ਚਿੰਤਾ ਕਰੋ ਹਮਾਰੀ। ਜਨ ਤਨ ਨਹੀਂ ਅਨ ਘਰ ਪੁਰ ਦੀਨਾ, ਘਟ ਘਟ ਜੋਤ ਤੁਮਾਰੀ।
ਸਿੱਖ
ਮਤ ਸਭ ਤੁਧ ਤੁਮਾਰੀ, ਮੰਦਰ ਸ਼ਾਮਾ ਤੇਰੇ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ।
ਜੀ ਜੰਤ
ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸ।